ਆਪਾਂ ਨੇ ਦਿੱਲੀ ਕੂਚ ਦਾ ਜਥਾ ਤਿਆਰ ਕੀਤਾ, ਉਹ ਫੈਸਲੇ ਨੂੰ ਇਨ ਬਿਨ ਲਾਗੂ ਕਰਾਉਣ ਲਈ
ना बढ़ने दिया जाए, किसानों को आगे ना बढ़ने दिया जाए।
ਹਲਚਲ ਹੋਏਗੀ।
फूलों के आप देख सकते हैं जो चमकीले हार है, हार डालकर
ਮੌਕੇ ਤੇ ਤੇ ਵੀ ਤੁਹਾਨੂੰ ਤਸਵੀਰ ਦਿਖਾਵਾਂਗੇ ਪ੍ਰਸ਼ਾਸਨ ਕਿੱਦਾਂ ਦੀ ਤਿਆਰੀ ਕਰ ਰਿਹਾ।
हार डालकर।
मैं सबसे आगे खड़ी हूँ।
ਉਹ ਮਗਰ ਹੋ ਹੁਣ, ਮਗਰ ਹੋ ਜਾਓ ਆਗੂ, ਮਗਰ ਹੋ ਜਾਓ ਆਗੂ, ਮਗਰੋਂ ਕੋਈ ਨਾ ਵਧੇ ਹੁਣ। ਚਲੋ ਪਿੱਛੇ ਹਟੋ ਯਾਰ, ਪਿੱਛੇ ਹਟ ਜਾਓ ਯਾਰ, ਪਿੱਛੇ ਹਟ ਜਾਓ। ਨਹੀਂ ਨਾ, ਤੁਸੀਂ ਪਿੱਛੇ ਹਟ ਜਾਓ, ਤੁਸੀਂ ਫੋਟੋ ਨੂੰ ਮਾਰੋ ਗੋਲੀ। ਚਲੋ ਪਿੱਛੇ ਹਟ ਜਾਓ, ਚਲੋ ਵੀ ਵਧੋ।
ਕਿਰਪਾ ਕਰਕੇ ਸਾਰਿਆਂ ਨੂੰ ਬੇਨਤੀ ਹੈ, ਜਾਬਤੇ 'ਚ ਰਹਿਣਾ ਹੈ, ਜਾਬਤੇ ਤੋਂ ਬਾਹਰ ਨਹੀਂ ਜਾਣਾ ਕਿਸੇ ਨੇ ਵੀ ਬਈ।
ਪੱਟੇ ਜਾ ਰਹੇ ਨੇ। ਉਸ ਤੋਂ ਇਲਾਵਾ ਦੂਜੇ ਬੰਨੇ ਜਿਹੜੀ ਹੈ ਹਰਿਆਣਾ ਪੁਲਿਸ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਬੈਰੀਕੇਡ ਜਿਹੜੇ ਨੇ ਉਹ ਹਟਾਏ ਜਾ ਰਹੇ ਨੇ। ਜਿਹੜਾ ਹਰਿਆਣਾ ਗਵਰਨਮੈਂਟ ਨੇ ਬੈਰੀਕੇਡ ਲਗਾਏ ਸੀਗੇ ਉਹ
वहां पर जो है किसान पहुंच चुके हैं और अब आमने सामने एक बार फिर से सिक्योरिटी फोर्सेस और किसान हैं। इससे पहले किसानों को इस पुल तक पहुंचने का जो प्रयास था 13 फरवरी 2024 को, उसको भी पूरी तरह से विफल कर दिया गया था। सिक्योरिटी फोर्सेस की ओर से लगातार आंसू गैस के गोले दागे गए थे। आमने सामने उस समय किसान ट्रैक्टर लेकर पहुंचे थे, लेकिन आज पैदल किसान जो है वो सीमेंटेड बैरिकेडिंग के पास पहुंचे।
ਕੋਈ ਹਥਿਆਰ ਨਹੀਂ ਹੈ, ਕੋਈ ਹਥਿਆਰ ਨਹੀਂ ਹੈ। ਮੀਡੀਆ ਕਰ ਇਹ ਝੂਠ ਬੋਲ ਰਿਹਾ।
कोई
क्या कहना चाहिए? कह रहे थे
कुछ आला अधिकारी है, तो मैंने बात करने की कोशिश करी है, ये जो थे
के जवान जो है वो ये देख सकते हैं, एक बार फिर से ये फायर जो है किया गया है। ये लाइन आवाज आप सुन रहे हैं, ये दर्शक आवाज सुन रहे हैं, ये लगातार ये देख सकते हैं, इसके बाद एक के बाद एक गोले जो है वो इस समय बातें लगातार आ रही है, धुआं लगातार दिख रहा है। तो लगातार एक के बाद एक ये गैस की जो शेलिंग है वो यहाँ पर हो रही है। जैसे ही किसान आगे बढ़ने की कोशिश करते हैं, उसके तुरंत बाद पुलिस के जवान जो है वो हरकत में आते हैं।
सोनीपत होते हुए दिल्ली एंटर करेंगे। एक के बाद एक जो दिन है वो आस्ते आस्ते चलेंगे, लेकिन पुलिस की तरफ से ये देखिए, आप अभी जो आवाज़ सुन रही हैं, ये टीयर गैस की आवाज़ है। लगातार पुलिस की तरफ से टीयर गैस के जो गोले हैं वो छोड़े जा रहे हैं एक के बाद एक। जैसे ही किसान आगे बढ़ने की कोशिश करते हैं इस ब्रिज पर, आप आवाज़ सुन सकते हैं, गोले की जो आवाज़ है ये आपको साफ तौर पर सुनाई दे रही होगी। लगातार पुलिस जो है इन्हें पीछे हटने को
ਕਹਿਣਾ ਚਾਹੁੰਦੇ, 101 ਜੱਥਾ ਜਿਹੜਾ ਦਿੱਲੀ ਨੂੰ ਕੂਚ ਕਰ ਰਿਹਾ ਹੈ, ਲੇਕਿਨ ਅੱਗੇ ਬਾਰਡਰ ਬੰਦ ਕੀਤਾ ਹੋਇਆ, ਜਾਣ ਨਹੀਂ ਦੇ ਰਹੇ, ਕੀ ਕਹਿਣਾ ਚਾਹੁੰਦੇ?
ਮੈਂ ਰਿਸ਼ਪਾਲ ਸਿੰਘ ਚੀਮਾ, ਸਕੱਤਰ ਜ਼ੋਨ ਬਾਬਾ ਫੌਜਾ ਸਿੰਘ ਜੀ, ਪੰਜਾਬ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅਸੀਂ ਅੱਜ ਐਲਾਨ ਕੀਤਾ ਸੀ। ਐਲਾਨ ਤੋਂ ਪਹਿਲਾਂ ਸਾਡੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ 26 ਤਰੀਕ ਨੂੰ ਮਰਨ ਵਰਤ ਤੇ ਬੈਠੇ। ਸਾਡੇ ਆਗੂਆਂ ਨੇ ਸਰਕਾਰ ਨੂੰ ਕਿਹਾ ਭਈ ਇਹਦਾ ਕੋਈ ਹੱਲ ਕੱਢੋ, ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰੋ। ਅਸੀਂ ਤੁਹਾਨੂੰ 10 ਦਿਨ ਦਾ ਮੌਕਾ ਦਿੰਦੇ ਹਾਂ। 10 ਦਿਨ ਦਾ ਮੌਕਾ ਦਿੱਤਾ। ਅਸੀਂ ਉਸ ਆਪਣੇ ਭਰਾ, ਆਪਣੇ ਲੀਡਰ ਨੂੰ ਮਰਦੇ ਨੂੰ ਵੇਖ ਕੇ ਜਰ ਨਹੀਂ ਸਕਦੇ। ਇਸ ਕਰਕੇ ਅੱਜ 101 ਦਾ ਜਥਾ ਤੋਰਿਆ ਵੀ ਜੇ ਜ਼ਾਲਮ ਸਰਕਾਰ ਮਾਰਨ ਤੇ ਹੀ ਆ ਗਈ ਏ, ਤਾਂ ਇੱਕ ਤੇ ਮਰ ਰਿਹਾ ਉੱਥੇ, ਤੇ ਅਸੀਂ ਵੀ ਜਾਣ ਵਾਸਤੇ ਤਿਆਰ ਹਾਂ।
ਲੇਕਿਨ ਕਿਤੇ ਨਾ ਕਿਤੇ ਕਿਸਾਨਾਂ ਵੱਲੋਂ ਕਿਹਾ ਸੀ ਅਸੀਂ ਸ਼ਾਂਤੀ ਮਾਰਚ ਕਰ ਰਹੇ ਹਾਂ।
ਬਿਲਕੁਲ ਸ਼ਾਂਤੀ ਮਾਰਚ ਹੋਏਗਾ। ਆਹ ਸਾਡੇ ਬੈਗ ਨੇ, ਸਾਡੇ ਬੈਗ ਫੋਲੇ ਜਾਣ, ਇਹਦੇ ਵਿੱਚ ਸਾਬਣ ਤੇਲ ਹੋਏਗਾ, ਇੱਕ ਇੱਕ ਸੂਟ ਹੋਏਗਾ, ਕਛਹਿਰਾ ਤੌਲੀਆ ਹੋਏਗਾ। ਇਹਦੇ ਤੋਂ ਇਲਾਵਾ ਕੋਈ ਵੀ ਚੀਜ਼ ਨਿਕਲੇ, ਅਸੀਂ ਜ਼ਿੰਮੇਵਾਰ। ਬਿਲਕੁਲ ਸ਼ਾਂਤ ਚੱਲਾਂਗੇ। ਇਹ ਸਾਡੇ ਤੇ ਗੋਲੀਆਂ ਚਲਾਉਣ, ਇਹ ਸਾਨੂੰ ਡਾਂਗਾਂ ਮਾਰਨ, ਅਸੀਂ ਬਿਲਕੁਲ ਇਹਨਾਂ ਨੂੰ ਕੁਝ ਨਹੀਂ ਕਵਾਂਗੇ।
ਲੇਕਿਨ ਹਰਿਆਣਾ ਸਰਕਾਰ ਵੱਲੋਂ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਹਰਿਆਣਾ ਜਾਣ ਦਾ ਆਰਡਰ ਨਹੀਂ ਹੈ ਕਿਸਾਨਾਂ ਨੂੰ।
ਹਰਿਆਣੇ ਸਰਕਾਰ ਦੀ ਹਿੰਮਤ ਕੀ ਸਾਨੂੰ ਡੱਕਣ ਦੀ? ਸਾਡੀ ਰਾਜਧਾਨੀ ਦਿੱਲੀ, ਸਾਡੀ ਦਿੱਲੀ, ਸੋ ਸਾਡਿਆਂ ਪੁਰਖਿਆਂ ਨੇ ਪਤਾ ਨਹੀਂ ਕਿੰਨੀ ਵਾਰੀ ਜਿੱਤ ਕੇ ਦਿੱਤੀ। ਇਹ ਕੌਣ ਸਾਨੂੰ ਡੱਕਣ ਵਾਲੇ ਦਿੱਲੀ ਤੋਂ? ਅਸੀਂ ਆਪਣੇ ਘਰ ਜਾ ਰਹੇ ਹਾਂ, ਆਪਣੀਆਂ ਮੰਗਾਂ ਮੰਨਣ ਜਾ ਰਹੇ ਹਾਂ। ਤੁਸੀਂ ਮੈਨੂੰ ਦੱਸੋ, ਤੁਸੀਂ ਚਾਰ ਭਰਾ ਹੋ, ਤੁਹਾਡਾ ਬਾਪ ਤੁਹਾਡੇ ਨਾਲ ਵਿਤਕਰਾ ਕਰਦਾ, ਤੁਸੀਂ ਆਪਣੇ ਬਾਪ ਦੇ ਨਾਲ ਰੋਸ ਨਹੀਂ ਕਰੋਗੇ?
ਰੋਸ ਕਰੋਗੇ ਨਾ? ਇਹ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਆਹ ਬਣਾਇਆ ਵੋਟਾਂ ਪਾ ਕੇ ਇਹਨੂੰ, ਇਹ ਸਾਡੇ ਤੇ ਜ਼ੁਲਮ ਕਰਨ ਡਿਆ। ਕੀ ਅਸੀਂ ਇਹਦੇ ਕੋਲ ਰੋਸ ਕਰਨ ਵਾਸਤੇ ਵੀ ਨਹੀਂ ਜਾ ਸਕਦੇ? ਯਾਰ, ਅਸੀਂ ਇਹਦੇ ਕੋਲ ਰੋਸ ਕਰਨ ਵਾਸਤੇ ਵੀ ਨਹੀਂ ਜਾ ਸਕਦੇ। ਇਹਨੇ ਸਾਨੂੰ ਕੁਝ ਦੇਣਾ ਕਿ ਨਹੀਂ ਦੇਣਾ? ਆ ਕੀ ਦਿੱਤਾ ਇਹਨੇ? 800 ਤੋਂ ਉੱਤੇ ਸਾਡੇ ਬੰਦੇ ਸ਼ਹੀਦ ਕਰ ਦਿੱਤੇ। ਕਾਹਦਾ ਰਾਜਾ ਸਾਡਾ ਇਹ? ਇਹ ਤਾਂ ਜ਼ਾਲਮ ਰਾਜਾ। ਇਹ ਔਰੰਗਜ਼ੇਬ, ਜ਼ਕਰੀਆ ਖਾਂ, ਇਹ ਉਹਨਾਂ ਦੀ ਲਾਈਨ ਤੇ ਚੱਲਣ ਡਿਆ। ਨਹੀਂ ਚੱਲਣਾ ਚਾਹੀਦਾ ਇਹਨੂੰ, ਇਹਨੂੰ ਦੇਸ਼ ਦੇ ਭਲੇ ਤੇ ਚੱਲਣਾ ਚਾਹੀਦਾ। ਸਾਰੇ ਦੇਸ਼ ਨੂੰ ਇੱਕ ਮੁੱਠ ਦੇ ਵਿੱਚ ਕਰਨਾ ਚਾਹੀਦਾ। ਹਿੰਦੂ ਸਾਡੇ ਭਰਾ, ਮੁਸਲਮਾਨ ਸਾਡੇ ਭਰਾ, ਈਸਾਈ ਬਰਾਦਰੀ ਸਾਡੀ ਭਰਾ। ਅਸੀਂ ਸਾਰਾ ਹਿੰਦੁਸਤਾਨ ਇੱਕ ਫੁੱਲਾਂ ਦਾ ਬਾਗ ਆ, ਇਹ ਬਾਗ ਨੂੰ ਬਾਗ ਰਹਿਣ ਦੇਣਾ ਚਾਹੀਦਾ, ਇਹਨੂੰ ਵੰਡਣਾ ਨਹੀਂ ਚਾਹੀਦਾ।
ਹੁਣ ਕੀ ਰਣਨੀਤੀ ਰਹੇਗੀ ਅੱਗੇ ਜਾਣ ਤੋਂ?
ਹੁਣ ਰਣਨੀਤੀ ਅੱਗੇ ਜਾਵਾਂਗੇ, ਦਿੱਲੀ ਜਾਵਾਂਗੇ, ਜਾਂ ਸਾਡੀਆਂ ਮੰਗਾਂ ਮੰਨ ਲੈਣ ਜਾਂ ਦਿੱਲੀ ਜਾਵਾਂਗੇ।
ਜਾਣਗੇ ਤੁਹਾਡੇ ਵੱਲੋਂ?
ਵੇਖੋ, ਸਾਡੇ ਵੱਲੋਂ ਬੈਰੀਕੇਡ ਜਿਹੜੇ ਨੇ ਬਹੁਤ ਪੱਕੇ ਬਣਾਏ ਨੇ, ਐਵੇਂ ਅਸੀਂ ਫੜ੍ਹਾਂ ਮਾਰੀ ਜਾਈਏ, ਬੈਰੀਕੇਡ ਪੱਟ ਦਿਆਂਗੇ। ਸਰਕਾਰ ਏ, ਕਿੱਲ ਗੱਡੇ ਨੇ, ਅੱਗੇ ਫੋਰਸਾਂ ਲਾਈਆਂ ਨੇ, ਇਹ ਸਾਨੂੰ ਸ਼ਹੀਦ ਕਰ ਸਕਦੇ ਨੇ, ਵਰਨਾ ਅਸੀਂ ਪਿਛਾਂਹ ਨਹੀਂ ਮੁੜ ਸਕਦੇ। ਅਸੀਂ ਮੰਨ ਲਓ ਇੱਥੇ 9-10 ਮਹੀਨੇ ਤੋਂ ਬੈਠੇ ਆ, ਅੱਜ ਅਸੀਂ ਵਾਪਸ ਮੁੜ ਜਾਂਦੇ ਆ, ਮਰੇ ਆ। ਉਹ ਉੱਥੇ ਪਿਛਾਂਹ ਵਾਪਸ ਮੁੜਨਾ, ਮਰਨਾ, ਉਹਦੇ ਨਾਲੋਂ ਇੱਥੇ ਮਰਨਾ ਚੰਗਾ।
ਲੇਕਿਨ ਹੁਣ ਕੀ ਰਣਨੀਤੀ ਕੀ ਹੈ ਅੱਗੇ?
ਰਣਨੀਤੀ ਅੱਗੇ ਜਾਣਾ, ਦਿੱਲੀ ਜਾਣਾ, ਦਿੱਲੀ ਜਾ ਕੇ ਆਪਾਂ ਰੋਸ ਕਰਨਾ, ਜੋ ਆਗੂ ਫੈਸਲਾ ਦੇਣਗੇ, ਆਗੂ ਉਹੀ ਫੈਸਲਾ ਪ੍ਰਵਾਨ ਕਰਾਂਗੇ।
ਲੱਗਦਾ ਜਿੱਦਾਂ ਗੱਲਬਾਤ ਹੋਈ ਸੀ, ਸਮਝੌਤਾ ਹੋਇਆ ਸੀ ਕਿ ਜਾਣਗੇ 101 ਕਿਸਾਨ, ਲੇਕਿਨ ਫਿਰ ਵੀ ਬੈਰੀਕੇਡ
ਦੇਖੋ, ਹਾਈ ਕੋਰਟ ਨੇ, ਸੁਪਰੀਮ ਕੋਰਟ ਨੇ, ਮੰਤਰੀਆਂ ਨੇ, ਸਾਰਿਆਂ ਨੇ ਬਿਆਨ ਦਿੱਤੇ ਵੀ ਕਿਸਾਨ ਪੈਦਲ ਜਾਣ, ਅਸੀਂ ਜਾਣ ਦਿਆਂਗੇ। ਆ ਵੇਖੋ ਹੁਣ ਕੀ ਬਣਨ ਡਿਆ, ਸਾਨੂੰ ਪੈਦਲ ਜਾਣ ਦੇਣ ਡਏ ਨੇ? ਕਿਹੜੇ ਹਥਿਆਰ ਨੇ ਸਾਡੇ ਕੋਲ ਯਾਰ? ਜਾਂ ਦੇਖੋ ਸਾਡੇ ਕੋਲ ਹਥਿਆਰ ਹੋਣ, ਸਾਡੇ ਕੋਲ ਕੋਈ ਕਾਰਵਾਈ ਹੋ ਕੇ ਅਸੀਂ ਗਲਤ ਕਰ ਰਹੇ ਹਾਂ ਤੇ ਫਿਰ ਤੇ ਸਾਨੂੰ ਡੱਕਣ।
अभी आगे आज नहीं जाएंगे।
तो कल दोबारा
अभी पीसी करेंगे, एक घंटे बाद फिर बताएंगे।
क्या रिएक्शन है आपका, जिस तरह टीयर गैस चलाई गई?
बहुत जुल्म किया देश के अन्नदाता के ऊपर भारत की सरकार ने, निहत्थों के ऊपर जिस तरह से जुल्म किया, पूरे देश ने देखा है। हमारे काफी ज्यादा किसान जख्मी हुए हैं।
अब क्या फैसला लिया है?
आज का जत्था वापस कर रहे हैं।
ठीक है।
समय कर दे, एक घंटे बाद।
ਕਿੰਨੇ ਵਜੇ ਕੀਤੀ?
तो कल के लिए अभी ठीक है।
ਬਿਲਕੁਲ ਸਾਡੇ ਕੋਲ ਕੋਈ ਕਿਸੇ ਕਿਸਮ ਦਾ ਆਪਣੇ ਲੀੜੇ ਕੱਪੜੇ ਸੀਗੇ ਤੇ ਅਸੀਂ ਪੜਾਅ ਵੀ ਐਲਾਨ ਕੀਤੇ ਹੋਏ ਸੀ, ਪਰ ਦੱਸੋ ਪੈਦਲ ਜਾਣ 'ਚ ਇਹਨਾਂ ਨੂੰ ਕੀ ਪਰੇਸ਼ਾਨੀ ਆਈ ਆ, ਜਦੋਂ ਕਿ ਸੁਪਰੀਮ ਕੋਰਟ, ਹਾਈ ਕੋਰਟ ਕਹਿ ਰਹੀ ਸੀ ਵੀ ਉੱਥੇ ਜਾਓ। ਅੱਜ ਹਾਈ ਕੋਰਟ ਤੇ ਸੁਪਰੀਮ ਕੋਰਟ ਤੇ ਸਵਾਲ ਆ ਵੀ ਕੀ ਉਹਨਾਂ ਦੇ ਪੱਲੇ ਆ, ਉਹ ਕੀ ਸੋਚਦੇ ਆ ਵੀ ਅੱਜ ਕਿਸ ਤਰੀਕੇ ਨਾਲ ਸਾਡਾ ਇਹਨਾਂ ਨੇ ਜਿਹੜਾ ਕਿਸਾਨਾਂ ਦਾ ਜਿਹੜੇ ਮੁੱਢਲੇ ਅਧਿਕਾਰਾਂ ਦਾ ਘਾਣ ਕੀਤਾ ਵਾ। ਅਸੀਂ ਸੋਚਾਂਗੇ, ਅਸੀਂ ਇਹ ਵੇਖਾਂਗੇ ਵੀ ਇਹ ਦੇਸ਼ ਨੂੰ ਆਪਣਾ ਕਹਿਣਾ ਕਿ ਨਹੀਂ ਕਹਿਣਾ, ਇਹ ਵੀ ਫੈਸਲਾ ਕਰਾਂਗੇ। ਸਾਡੀ ਹੋਂਦ ਦਾ, ਸਾਡੇ ਵਜੂਦ ਦਾ ਸਵਾਲ ਆ, ਸਾਡੇ ਇੱਥੇ ਰਹਿਣ ਸਹਿਣ ਦਾ ਸਵਾਲ ਆ, ਸਾਡੇ ਸੱਭਿਆਚਾਰ ਦਾ ਸਵਾਲ ਆ। ਅੱਜ ਸਾਨੂੰ ਇਹ ਪੈਦਲ ਨਹੀਂ ਜਾਣ ਦੇ, ਜਾਣ ਦੇ ਰਹੇ। ਕੱਲ੍ਹ ਨੂੰ ਇਹ ਫੈਸਲਾ ਕਰਿਆ ਕਰਨਗੇ ਵੀ ਖਾਣਾ ਕੀ ਆ, ਪਹਿਨਣਾ ਕੀ ਆ, ਉਹ ਵੀ ਇਹ ਫੈਸਲੇ ਪਏ ਕਰਨਗੇ। ਅੱਜ ਆਹ ਜਿਹੜੀ ਸੜਕ ਆ, ਸੜਕ ਕੋਈ ਨਹੀਂ ਰੋਕ ਸਕਦਾ। ਆਹ ਗੈਰ ਕਾਨੂੰਨੀ ਸੜਕ ਰੋਕੀ ਇਹਨਾਂ ਪਿਛਲੇ 10 ਮਹੀਨਿਆਂ ਤੋਂ, ਬਿਲਕੁਲ ਉਹ ਗੈਰ ਕਾਨੂੰਨੀ ਆ, ਸੜਕ ਤੇ ਕੋਈ ਵੀ ਨਹੀਂ ਰੋਕ ਸਕਦਾ। ਇਹ ਤੇ ਸਾਡੇ ਪਿੰਡਾਂ 'ਚ ਕਹਾਵਤ ਚੱਲਦੀ ਹੁੰਦੀ ਸੀ ਵੀ ਜੇ ਕਿਸੇ ਦਾ ਪਿਓ ਮੁੱਕਰ ਜਾਂਦਾ ਹੁੰਦਾ ਸੀ ਨਾ ਗੱਲ ਕਰਕੇ, ਤੇ ਉਹਦੇ ਬਾਅਦ ਤੀਜੀ ਪੀੜ੍ਹੀ ਨੂੰ ਲੋਕ ਨਹੀਂ ਛੱਡਦੇ ਹੁੰਦੇ ਵੀ ਇਹਦੇ ਨਾਲ ਗੱਲ ਕਾਹਦੀ ਕਰਨੀ ਆ। ਇਹ ਪਿਓ ਜਿਹੜਾ ਦਾਦਾ ਇਹਦਾ, ਉਹ ਗੱਲ ਕਰਕੇ ਮੁੱਕਰ ਜਾਂਦਾ ਹੁੰਦਾ ਸੀ। ਇਹ ਗੱਲ ਕਰਕੇ ਮੁੱਕਰੇ ਹੋਏ ਆ, ਇਹ ਗੱਲ ਕਰਕੇ ਮੁੱਕਰੇ ਆ। ਇਹਨਾਂ ਦੀ ਕੋਈ ਕ੍ਰੈਡੀਬਿਲਟੀ ਨਹੀਂ, ਕੋਈ ਭਰੋਸੇਯੋਗਤਾ ਨਹੀਂ ਹੈ ਸਰਕਾਰ ਦੀ। ਸਰਕਾਰ ਚੁਰਾਹੇ ਦੇ ਵਿੱਚ ਨੰਗੀ ਆ। ਅਸੀਂ ਆਪਣੀਆਂ ਮੰਗਾਂ ਵਾਸਤੇ ਤੇ ਆਪ ਹੀ ਲੜ ਰਹੇ ਆ, ਆਪਣੀ ਹੋਂਦ ਲਈ ਲੜ ਰਹੇ ਆ, ਆਪਣੀ ਜ਼ਮੀਨ ਲਈ ਲੜ ਰਹੇ ਆ, ਆਪਣੇ ਨਸਲਾਂ ਲਈ ਲੜ ਰਹੇ ਆ, ਆਪਣੇ ਸੱਭਿਆਚਾਰ ਲਈ ਲੜ ਰਹੇ ਆ, ਆਪਣੇ ਦੇਸ਼ ਲਈ ਲੜ ਰਹੇ ਆ, ਦੇਸ਼ ਭਰ ਦੇ ਕਿਸਾਨਾਂ ਲਈ ਲੜ ਰਹੇ ਆ, ਦੁਨੀਆ ਭਰ ਦੇ ਕਿਰਤੀ ਕਾਮਿਆਂ ਲਈ ਲੜ ਰਹੇ ਆ, ਕਾਰਪੋਰੇਟਾਂ ਦੇ ਖਿਲਾਫ ਲੜ ਰਹੇ ਆ। ਕਾਰਪੋਰੇਟ ਸਾਰੀ ਦੁਨੀਆ ਨੂੰ ਨਿਗਲਣਾ ਚਾਹੁੰਦਾ, ਉਹ ਨਹੀਂ ਚਾਹੁੰਦਾ ਕਿ ਇਹਦਾ ਸਵੈਮਾਨ ਹੋਵੇ। ਉਹ ਕਿਸੇ ਕੋਲ ਕਿਉਂ ਜ਼ਮੀਨ ਨਹੀਂ ਛੱਡਣਾ ਚਾਹੁੰਦਾ, ਉਹ ਕਿਸੇ ਕੋਲ ਦੁਕਾਨ ਨਹੀਂ ਛੱਡਣਾ ਚਾਹੁੰਦਾ, ਉਹ ਕਿਸੇ ਕੋਲ ਨੌਕਰੀ ਨਹੀਂ ਛੱਡਣਾ ਚਾਹੁੰਦਾ। ਉਹ ਕੀ ਚਾਹੁੰਦਾ ਵੀ ਗੋਡਿਆਂ 'ਚ ਸਿਰ ਦੇ ਕੇ ਲੋਕ ਜੀਣ, ਸਾਡੀ ਅੱਖ 'ਚ ਅੱਖ ਪਾ ਕੇ ਉਹ ਗੱਲ ਨਾ ਕਰੇ, ਅਸੀਂ ਜੋ ਵੀ ਹੁਕਮ ਕਰੀਏ ਉਹ ਲਾਗੂ ਹੋਵੇ, ਕਰਿੰਦੇ ਬਣ ਕੇ ਲੋਕ ਰਹਿਣ। ਇਸ ਤਰੀਕੇ ਦਾ ਇਹਨਾਂ ਦਾ ਵਰਤਾਰਾ ਵਾ। 97% ਕਿਸਾਨ ਦੇ
ਅੱਜ ਦੀ ਕੀ ਹੈ? ਕੱਲ੍ਹ ਵੀ ਜਾਊਗਾ।
ਜਥਾ ਕੱਲ੍ਹ ਵੀ ਜਾਊਗਾ। ਜੋ ਵੀ ਰਣਨੀਤੀ ਆ ਉਹ ਬਣਾਈ ਹੋਈ ਆ ਦੋਨਾਂ ਫੋਰਮਾਂ ਨੇ। ਜਥਾ ਕੱਲ੍ਹ ਵੀ ਜਾਊਗਾ, ਕੱਲ੍ਹ ਵੀ ਅਸੀਂ ਜਾਵਾਂਗੇ। ਅਸੀਂ ਲਗਾਤਾਰ ਜਥੇ ਜਿਹੜੇ ਸਾਡੇ ਦਿੱਲੀ ਨੂੰ ਕੂਚ ਕਰਦੇ ਰਹਿਣਗੇ।
ਹੁਣ ਵਾਪਸ ਆਓਗੇ, ਵਾਪਸ ਆਓਗੇ ਹੁਣ?
ਹੁਣ ਦੇਖੋ, ਜੋ ਵੀ ਦੋਨੋਂ ਫੋਰਮਾਂ ਨੇ ਫੈਸਲਾ ਕੀਤਾ ਵਾ ਵੀ ਇੱਕ ਵਾਰ ਸਟੇਜ ਤੇ ਚਲੋ, ਸਟੇਜ ਤੇ ਜਾ ਕੇ ਦੇਖੋ ਕੀ ਕਾਰਵਾਈ ਹੁੰਦੀ, ਅਗਾੜੀ ਕੀ ਗੱਲਬਾਤ ਹੁੰਦੀ ਆ, ਉੱਥੇ ਜਾ ਕੇ ਸਟੇਜ ਤੇ ਕਰਦੇ ਆ।
ਜੀ, ਬਹੁਤ ਬਹੁਤ ਸ਼ੁਕਰੀਆ।
ਸ਼ੰਭੂ ਬਾਰਡਰ ਤੋਂ ਪੈਦਲ ਨੂੰ ਲੈ ਕੇ ਦਿੱਲੀ ਨੂੰ ਕੂਚ ਕੀਤਾ ਹੈ ਤੇ ਇੱਕ ਪਾਸੇ ਉੱਧਰ ਹਰਿਆਣਾ ਜਾਣ ਵਾਸਤੇ ਪਰਮਿਸ਼ਨ ਦਿੱਤੀ, ਕਿਵੇਂ ਦੇਖਦੇ ਹੋ?
ਦੇਖੋ, ਜਿਹੜੀ ਸਰਕਾਰ ਆ, ਜਦੋਂ 13 ਫਰਵਰੀ ਨੂੰ ਅਸੀਂ ਇੱਥੇ ਮੋਰਚਾ ਸ਼ੁਰੂ ਕਰਿਆ, ਦਿੱਲੀ ਕੂਚ ਦਾ ਨਾਅਰਾ ਦੇ ਕੇ ਚੱਲੇ ਸੀਗੇ, ਉਦੋਂ ਇਹ ਕਹਿੰਦੇ ਵੀ ਇਹਨਾਂ ਟਰੈਕਟਰ ਮੋਡੀਫਾਈ ਕਰੇ ਹੋਏ ਨੇ, ਇਹਨਾਂ ਨੇ ਜੇਸੀਬੀਆਂ ਦੇ ਲੈ ਉਹ ਕਰਿਆ, ਕਾਫੀ ਕੁਝ ਸਾਨੂੰ ਕਿਹਾ, ਖਾੜਕੂ ਤੱਕ, ਅੱਤਵਾਦੀ ਤੱਕ ਦੱਸਿਆ ਗਿਆ ਹੈ। ਪਰ ਜਦੋਂ ਹੁਣ ਸਾਡੇ ਦੋਨੇ ਫੋਰਮਾਂ ਵੱਲੋਂ ਸਲਾਹ ਮਸ਼ਵਰਾ ਕਰਕੇ ਕਿਹਾ ਗਿਆ, ਜਦੋਂ ਇਹਨਾਂ ਲੀਡਰ ਕਹਿੰਦੇ ਪੈਦਲ ਆ ਜਾਓ, ਵੀ ਕਿਉਂ ਨਾ ਪੈਦਲ ਜਾਇਆ ਜਾਵੇ, ਉਹਦੇ ਕਰਕੇ ਅੱਜ 101 ਮਰਜੀਵੜਿਆਂ ਦਾ ਜਥਾ ਚੱਲਿਆ ਸੀਗਾ। ਉਹ ਵੀ ਹੁਣ ਤੁਸੀਂ ਦੇਖਿਆ, ਉਹਨਾਂ ਦੇ ਵੀ ਅੱਥਰੂ ਗੈਸ ਦੇ ਗੋਲੇ, ਵੱਡੀਆਂ ਵੱਡੀਆਂ ਕਿੱਲਾਂ, ਵੱਡੇ ਵੱਡੇ ਬੈਰੀਕੇਡ ਲਾਏ ਗਏ ਨੇ। ਤੇ ਸਾਡਾ 101 ਮਰਜੀਵੜਿਆਂ ਦੇ ਵਿੱਚੋਂ ਕਿਸਾਨ ਆਗੂ ਫੱਟੜ ਵੀ ਹੋਇਆ ਹਰਪ੍ਰੀਤ ਸਿੰਘ ਵੀ। ਉਹਦੇ ਕਰਕੇ ਹੁਣ ਆਪਾਂ ਸਰਕਾਰ ਦੀ ਅਸੀਂ ਕਹਿੰਦੇ ਹਾਂ ਵੀ ਤੁਹਾਨੂੰ ਮੀਡੀਆ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀ ਇਹ ਸਰਕਾਰ ਦੀ ਨੀਤੀ ਤੇ ਨੀਤ ਹੈ, ਇਹ ਲੋਕਾਂ 'ਚ ਦਿਖਾਈ ਜਾਵੇ ਆਲ ਵਰਲਡ 'ਚ ਵੀ ਇਹ ਨੀਤ ਦੇ ਮਾਲਕ ਨੇ। ਆਹ ਦੇਖੋ, ਇੱਕ ਹੋਰ ਕੋਈ ਫੱਟੜ ਹੋ ਗਿਆ ਸਾਡਾ ਆਗੂ, ਉਹ ਲੈ ਕੇ ਚੱਲੇ ਨੇ। ਕਿ ਕਾਰਨ ਕੀ ਹੈ? ਜਿਹੜੀ ਸਰਕਾਰ ਕਹਿੰਦੀ ਸੀਗੀ, ਦਮਗਜੇ ਮਾਰਦੀ ਸੀਗੀ ਵੀ ਪੈਦਲ ਚਲੇ ਜਾਓ ਤੁਸੀਂ, ਅਸੀਂ ਤੁਹਾਨੂੰ ਕੁਝ ਕਹਿਣਾ ਨਹੀਂ, ਪਰ ਅੱਜ ਉਹਦਾ ਚਿਹਰਾ ਨੰਗਾ ਹੋ ਗਿਆ, ਚਾਹੇ ਹਰਿਆਣਾ ਸਰਕਾਰ ਹੈ, ਚਾਹੇ ਸੈਂਟਰ ਦੀ ਬੀਜੇਪੀ ਸਰਕਾਰ ਹੈ। ਕਿਉਂਕਿ ਪਹਿਲਾਂ ਤਾਂ ਖੱਟਰ ਮੋਦੀ ਦਾ ਪੁੱਤ ਬਣਿਆ ਹੋਇਆ ਸੀਗਾ ਲਾਡਲਾ, ਅੱਜ ਇਹ ਸੈਣੀ ਸਾਹਿਬ ਨੇ, ਉਹ ਬਣੇ ਹੋਏ ਨੇ, ਕਿਉਂਕਿ ਜਿਹੜੇ ਹਾਲਾਤ ਇਹਨਾਂ ਨੇ ਪੈਦਾ ਕਰਤੇ ਨਾ, ਇੱਕ ਦੇਸ਼ ਨੂੰ ਉਜਾੜੇ ਵਾਲੇ ਪਾਸੇ ਲੈ ਕੇ ਚੱਲੇ ਆ, ਕੋਈ ਦੇਸ਼ ਨੂੰ ਖੁਸ਼ਹਾਲੀ ਵਾਲੇ ਪਾਸੇ ਨਹੀਂ। ਇਹ ਉਹੀ ਪ੍ਰਾਈਮ ਮਿਨਿਸਟਰ ਹੈ ਜਿਹੜਾ ਕਹਿੰਦਾ ਸੀਗਾ ਵੀ ਮੈਂ ਦੇਸ਼ ਦੇ ਕਿਸਾਨਾਂ ਲਈ ਸੋਚਦਾ ਕਰਦਾ, ਪਰ ਕੀ ਕਰਦਾ ਤੁਹਾਡੇ ਸਾਹਮਣੇ ਹੈ। ਇਹ ਪੰਜਾਬ ਦੇ ਲੋਕ, ਪੰਜਾਬ ਦੇ ਕਿਸਾਨ, ਪੂਰੇ ਦੇਸ਼ ਦੇ ਕਿਸਾਨ, ਜਿਨ੍ਹਾਂ ਨੂੰ ਤੁਸੀਂ ਦਿੱਲੀ ਤੱਕ ਨਹੀਂ ਜਾਣ ਦਿੰਦੇ, ਹੋਰ ਕੀ ਕਰਨ ਦੋਗੇ?
ਜੇ ਆਪਾਂ ਗੱਲ ਕਰੀਏ ਜਾਂ ਪੈਦਲ ਜਾ ਰਹੇ ਹਥਿਆਰ ਨਾਲ ਕੁਝ, ਫਿਰ ਵੀ ਜਾਣ ਦੀ ਆਗਿਆ ਦਿੱਤੀ ਹੈ, ਕੀ ਕੀ ਸਮਝਦੇ ਹੋ ਹਰਿਆਣਾ ਦੀ ਸਰਕਾਰ?
ਮੈਂ ਉਹੀ ਕਹਿੰਦਾ ਜੀ, ਫੇਲੀਅਰ ਹੈ ਕਿਸਾਨਾਂ ਦੇ ਪ੍ਰਤੀ ਜਿਹੜੀ ਸੋਚ ਹੈ ਸੈਂਟਰ ਦੀ ਬੀਜੇਪੀ ਸਰਕਾਰ ਦੀ, ਹਰਿਆਣੇ ਦੀ ਇੰਨੀ ਮਾੜੀ ਹੋ ਚੁੱਕੀ ਹੈ, ਕਿਉਂਕਿ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ। ਜਾਂ ਕਿਸਾਨ ਪੈਦਲ ਜਾਣ ਲੱਗੇ ਹੋਏ ਆ, ਖਾਲੀ ਹੱਥ ਨੇ, ਉਹਨਾਂ ਨੂੰ ਵੀ ਜਾਣ ਦੇ ਰਹੇ, ਹੁਣ ਤੁਹਾਡੇ ਸਾਹਮਣੇ ਹੈ, ਉਹਨਾਂ ਦੇ ਵੀ ਗੋਲੀਆਂ ਵਰ੍ਹਾ ਰਹੇ ਨੇ। ਇਹ ਸਰਕਾਰ ਦਾ ਜਿਹੜਾ ਚਿਹਰਾ ਆਲ ਵਰਲਡ 'ਚ ਨੰਗਾ ਹੋ ਜਾਣਾ, ਕਿਉਂਕਿ ਜੋ ਸਾਨੂੰ ਜ਼ਰੂਰੀ ਹੈ ਨੰਗਾ ਕਰਨਾ ਤੁਹਾਡੇ ਸਾਹਮਣੇ ਹੈ।
ਅਗਲੀ ਰਣਨੀਤੀ ਕੀ ਹੋਈ ਜੇ ਹੁਣ ਨਾ ਜਾਣ ਤੇ ਜਿਹੜੇ ਆਪਣੇ 111 ਕੇ ਆ, ਉਹ ਕੀ ਰਣਨੀਤੀ ਹੈ?
ਸਾਡੇ ਜਥੇ ਹਰ ਰੋਜ਼ ਕੋਸ਼ਿਸ਼ ਕਰਨਗੇ ਇਦਾਂ ਹੀ, ਜੋ ਫੋਰਮਾਂ ਵੱਲੋਂ ਫੈਸਲਾ ਹੈ, ਡੇਲੀ ਜਾਇਆ ਕਰਨਗੇ ਜਥੇ, ਉੱਥੇ ਬਾਰਡਰ ਤੇ ਜਾ ਕੇ ਕੋਸ਼ਿਸ਼ ਕਰਿਆ ਕਰਾਂਗੇ। ਨਹੀਂ ਜਾਣ ਦੇਣਗੇ, ਜਿੱਦਾਂ ਅੱਜ ਫੱਟੜ ਹੋ ਗਿਆ ਰਿਹਾ, ਮਾਰ ਲੈਣ। ਜਿੰਨੀਆਂ ਸ਼ਹੀਦਾਂ ਦੇ ਇੱਥੇ ਸ਼ਹੀਦੀਆਂ ਚਾਹੀਦੀਆਂ ਨੇ ਇਹਨਾਂ ਨੂੰ, ਅਸੀਂ ਸ਼ਹੀਦੀਆਂ ਦੇਣ ਨੂੰ ਤਿਆਰ ਹੈ, ਕਿਉਂਕਿ ਅੱਜ ਦੇ ਦਿਨ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਸੀਸ ਦਿਆ ਸੀਗਾ ਤਿਲਕ ਜੰਜੂ ਦੀ ਰਾਖੀ ਲਈ। ਇਹ ਉਹੀ ਮਰਜੀਵੜੇ ਨੇ, ਉਹ ਗੁਰੂ ਦੇ ਬੱਚੇ ਨੇ ਜਿਹਨੇ ਉਦੋਂ ਸੀਸ ਦੇਣ ਲੱਗੇ ਸੀ ਨਹੀਂ ਵੱਟੀ, ਅੱਜ ਕੀ ਵੱਟਣਿਆ ਸੀ। ਕੋਈ ਪ੍ਰੋਬਲਮ ਨਹੀਂ ਸਾਨੂੰ, ਜਿੰਨੇ ਸੀਸ ਚਾਹੀਦੇ ਦੇਵਾਂਗੇ, ਤੁਹਾਡੇ ਸਾਹਮਣੇ ਆ, ਅਸੀਂ ਅੱਗੇ ਜਾਵਾਂਗੇ।
ਜੇ ਮਰਜੀਵੇ ਦੀ ਗੱਲ ਕਰੀਏ ਤਾਂ ਡੇਲੀ ਹੀ ਹੁਣ ਮਰਜੀਵੇ ਜਾਇਆ ਕਰਨਗੇ?
ਹਾਂ, ਡੇਲੀ ਜਾਣਗੇ ਜੀ। ਬਾਕੀ ਫੋਰਮਾਂ ਦੀ ਜੋ ਸਾਡੀ ਰਣਨੀਤੀ ਆਹੀ ਬਣੀ ਹੋਈ ਹੈ, ਇੱਥੋਂ ਚੱਲਾਂਗੇ ਅਸੀਂ। ਅੱਗੇ ਨਹੀਂ ਜਾਣ ਦਿੰਦੇ, ਉਹਨਾਂ ਦੀ ਮਰਜ਼ੀ ਹੈ, ਪਰ ਅਸੀਂ ਇੱਥੋਂ ਤੁਰਾਂਗੇ ਡੇਲੀ।
ਦੀ ਗੱਲ ਕਰੀਏ, ਹੁਣ ਉੱਥੇ ਅੱਥਰੂ ਗੋਲੇ ਸੁੱਟੀ ਜਾ ਰਹੇ ਆ, ਮਰਜੀਵੇ ਜਾ ਰਹੇ ਆ, ਜਾਣ ਦੀ ਤਿਆਰੀ 'ਚ ਹੈ, ਪਰ ਉਹ ਜਾਣ ਨਹੀਂ ਦੇ ਰਹੇ, ਕਿਵੇਂ ਦੇਖਦੇ ਹੋ?
ਹਾਂਜੀ, ਮੈਂ ਰਣਜੀਤ ਸਿੰਘ ਸਬਾਜਪੁਰ, ਜ਼ਿਲ੍ਹਾ ਪ੍ਰਧਾਨ ਪਟਿਆਲਾ, ਬੀਕੇਯੂ ਕ੍ਰਾਂਤੀਕਾਰੀ। ਅਸਲ 'ਚ ਸਰਕਾਰ ਦਾ ਜਿਹੜਾ ਚਿਹਰਾ ਇਹ ਨੰਗਾ ਪਹਿਲਾਂ ਵੀ ਸੀ, ਪਰ ਲੋਕਾਂ ਦੇ ਵਿੱਚ ਸਰਕਾਰ ਵੱਲੋਂ ਜਿਹੜਾ ਇਹ ਪ੍ਰਚਾਰਿਆ ਜਾ ਰਿਹਾ ਸੀ ਕਿ ਲੋਕ ਹੋਰ ਵੀ ਪ੍ਰੋਟੈਸਟ ਕਰਦੇ ਆ, ਜਥੇਬੰਦੀਆਂ ਹੋਰ ਵੀ ਦਿੱਲੀ ਆਉਂਦੀਆਂ ਨੇ, ਵੀ ਸਾਰੇ ਲੋਕ ਬੱਸਾਂ ਤੇ ਆਉਂਦੇ ਆ ਜਾਂ ਕਾਰਾਂ ਤੇ ਆਉਂਦੇ ਆ, ਰੇਲ ਗੱਡੀ ਤੇ ਆਉਂਦੇ ਆ ਤੇ ਜਾਂ ਤੁਰ ਕੇ ਆਉਂਦੇ ਆ। ਤੇ ਅਸੀਂ ਜਨਤਾ ਨੂੰ ਇੱਥੋਂ ਦਾ ਜਿਹੜਾ ਰਾਹ ਦਾ ਜਿਹੜਾ ਦਿੱਕਤ ਪੇਸ਼ ਕੀਤੀ ਆ ਸਰਕਾਰ ਨੇ ਆਪਦੇ ਵੱਲੋਂ ਵੀ ਕਿਸਾਨਾਂ ਨੇ ਰਾਹ ਰੋਕਿਆ, ਉਸ ਨੂੰ ਅਸੀਂ ਦੇਖਦੇ ਹੋਏ ਜਨਤਾ ਦੀ ਉਹਦੇ ਲਈ ਅਸੀਂ ਰਾਹ ਛੱਡ ਕੇ ਅੱਜ ਤੁਰ ਕੇ ਜਾਣ ਦੀ ਦਿੱਲੀ ਨੂੰ ਜਿਹੜੀ ਇਹ ਯੋਜਨਾ ਬਣਾਈ ਆ ਸਾਡੇ ਆਗੂਆਂ ਨੇ। ਇੱਥੋਂ ਦੇ ਅੱਜ 101 ਜਿਹੜੇ ਮਰਜੀਵੜੇ ਨੇ, ਜਿਹੜੇ ਨੇ ਤੁਰ ਕੇ ਦਿੱਲੀ ਪਹੁੰਚਣਾ ਸੀ, ਤੇ ਹਰ ਰੋਜ਼ 150 150 ਦੇ ਜਥਿਆਂ ਦੀ ਜਿਹੜੀ ਗਿਣਤੀ ਆ ਉਹ ਜਾਣੀ ਹੋਊਗੀ। ਪਰ ਅੱਜ ਸਰਕਾਰ ਨੇ ਜਿਹੜਾ ਜੋ ਕੀਤਾ ਹੈ, ਇਹ ਬਹੁਤ ਘਿਨਾਉਣਾ ਤੇ ਅਤਿ ਨਿੰਦਣਯੋਗ ਹੈ ਕਿ ਲੋਕ ਆਪਦੇ ਮੰਗਾਂ ਦੇ ਲਈ, ਮੰਗਾਂ ਮਨਾਉਣ ਨਹੀਂ ਜਾਣਾ, ਅਸੀਂ ਆਪਦੀਆਂ ਲਾਗੂ ਕਰਾਉਣ ਲਈ ਜਾਣਾ, ਨਾ ਕਿ ਅਸੀਂ ਮੰਗਣ ਲਈ ਜਾਣਾ। ਦੂਜਾ ਇੱਕ ਇਹ ਸੀ ਆਇਆ ਕੱਲ੍ਹ ਸਰਕਾਰ ਦਾ ਬਿਆਨ ਪਰਸੋਂ ਕਿ ਇਹਨਾਂ ਨੇ ਮਨਜ਼ੂਰੀ ਨਹੀਂ ਲਿੱਤੀ ਰਸਤੇ ਤੇ ਜਾਣ ਦੀ। ਤੇ ਸਾਡਾ ਸਵਾਲ ਹੈ ਇੱਥੋਂ ਦੀ ਸਰਕਾਰ ਨੂੰ ਕਿ ਭਾਰਤ ਦੇ ਵਿੱਚ ਬਹੁਤ ਸਾਰੇ ਜਿਹੜੇ ਧਾਰਮਿਕ ਸਥਾਨ ਨੇ, ਜਿਹਦੇ 'ਚ ਸੈਂਕੜੇ ਕੀ ਹਜ਼ਾਰਾਂ ਦੀ ਗਿਣਤੀ 'ਚ ਲੋਕ ਆ ਜਿਹੜੇ ਸੜਕਾਂ ਦੇ ਪੈਦਲ ਜਾਂਦੇ ਆ, ਤੇ ਕੀ ਕਦੇ ਕਿਸੇ ਤੋਂ ਕਿਸੇ ਨੇ ਕਿਸੇ ਤੋਂ ਲੱਤਾ ਲਿਖ ਕੇ ਜਾਂ ਕਿਸੇ ਨੇ ਕੋਈ ਕਿਸੇ ਨੂੰ ਦਿੱਤਾ ਲਿਖ ਕੇ ਇਸ ਗੱਲ ਦਾ ਵੀ ਤੁਹਾਨੂੰ ਮਨਜ਼ੂਰੀ ਚਾਹੀਦੀ ਆ? ਸੋ ਇਹ ਇੱਕ ਬਹਾਨੇ ਨੇ ਇਹਨਾਂ ਦੇ। ਸਾਰਾ ਰੌਲਾ ਇਸ ਗੱਲ ਦਾ ਵੀ ਕਿਸਾਨਾਂ ਨੂੰ ਕਿਵੇਂ ਹਰਾਸਮੈਂਟ ਕਰਨਾ, ਕਿਵੇਂ ਭਾਰਤ ਦੇ ਲੋਕਾਂ ਦੇ ਵਿੱਚ ਲੋਕਾਂ ਨੂੰ ਬਦਨਾਮ ਕਰਨਾ ਇੱਥੋਂ ਦੇ ਕਿਸਾਨਾਂ ਨੂੰ, ਤੇ ਜਿਹੜੇ ਸਾਡੀ ਧਰਤੀ ਆ, ਸਾਡੀ ਖੇਤੀ ਆ, ਇਸ ਨੂੰ ਕਿਵੇਂ ਖੋਹਿਆ ਜਾਵੇ, ਕਿਵੇਂ ਕਾਰਪੋਰੇਟਾਂ ਨੂੰ ਦਿੱਤਾ ਜਾਵੇ। ਪਰ ਲੋਕ ਨੇ ਜਿਹੜੇ ਅੱਜ ਉਹ ਇੰਨੇ ਸਿਆਣੇ ਆ, ਤੇ ਹੁਣ ਤੁਸੀਂ ਦੇਖ ਲਓ ਵੀ ਕਿਵੇਂ ਧੜਾ ਧੜ ਉਧਰੋਂ ਜਿਹੜੇ ਗੋਲੇ ਆ, ਕਿਵੇਂ ਉਹ ਬਲਾਸਟ ਆ ਜਿਹੜੇ ਮਾਰ ਰਹੇ ਆ, ਤੇ ਲੋਕ ਪਰ ਫੇਰ ਵੀ ਆਪਦੇ ਅਨੁਸ਼ਾਸਨ ਦੇ ਵਿੱਚ ਖੜੇ ਆ, ਬਿਲਕੁਲ ਸਹੀ ਉਹਦੇ 'ਚ ਖੜੇ ਆ। ਤੇ ਸਾਡੇ ਯੋਧੇ ਆ ਜਿਹੜੇ ਉਹ ਅਜੇ ਲੱਗੇ ਆ ਅੱਗੇ, ਤੇ ਦੇਖਦੇ ਆ ਹੁਣ ਆਉਂਦੇ ਆ, ਕਿਵੇਂ ਆਉਂਦੇ ਆ ਉਧਰੋਂ, ਤੇ ਕਿੰਨੇ ਸਾਡੇ ਚਾਰ ਪੰਜ ਜਿਹੜੇ ਸਾਥੀ ਆ ਇੱਥੋਂ ਫੱਟੜ ਉਹਨਾਂ ਦੇ ਗੋਲੇ ਨਾਲ ਜਿਹੜੇ ਹੋਏ ਆ, ਐਂਬੂਲੈਂਸ 'ਚ ਉਹਨਾਂ ਨੂੰ ਫਟਾਫਟ ਹਸਪਤਾਲ ਪਹੁੰਚਾਇਆ ਗਿਆ। ਤੇ ਸ਼ਾਮ ਤੱਕ ਉਹ ਕਿੰਨਾ ਕੁ ਸਾਡੇ ਤੇ ਅਤਿਆਚਾਰ ਕਰਦੇ ਆ। ਅਸੀਂ ਆਸ ਕਰਦੇ ਆ ਤੁਹਾਡੇ ਮੀਡੀਆ ਤੋਂ, ਸਾਡਾ ਲੋਕਲ ਜਿਹੜਾ ਮੀਡੀਆ, ਅਸੀਂ ਆਪਣੇ ਜਥੇਬੰਦੀਆਂ ਵੱਲੋਂ, ਮੋਰਚਿਆਂ ਵੱਲੋਂ ਇਸ ਮੀਡੀਆ ਦਾ ਧੰਨਵਾਦ ਵੀ ਕਰਦੇ ਹਾਂ ਕਿ ਜਿਹੜੇ ਸਾਡੇ ਹੱਕ ਦੀ ਗੱਲ ਆ ਜਿਹੜੀ ਸਰਕਾਰਾਂ ਤੱਕ ਵਿਦੇਸ਼ਾਂ ਦੇ ਵਿਦੇਸ਼ਾਂ ਦੇ ਵਿੱਚ ਪਹੁੰਚਾਉਂਦੇ ਆ, ਤੇ ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ।
ਕੀ ਪੂਰਾ ਮੈਟਰ?
ਆਹ ਜਿਹੜਾ ਦੋਵੇਂ ਫੋਰਮਾਂ ਵੱਲੋਂ, ਐਸਕੇਐਮ ਨਾਨ ਪੋਲੀਟੀਕਲ, ਕੇਐਮ ਵੱਲੋਂ ਦਿੱਲੀ ਕੂਚ ਦਾ ਪ੍ਰੋਗਰਾਮ ਦਿਆ ਗਿਆ। ਦੇਖੋ, 13 ਫਰਵਰੀ ਦੇ ਲਗਭਗ ਦਿੱਲੀ ਕੂਚ ਦਾ ਐਲਾਨ ਕਰਿਆ ਗਿਆ ਤਾਂ ਦੋਵੇਂ ਫੋਰਮਾਂ ਵੱਲੋਂ, ਪਰ ਸਰਕਾਰ ਨੇ ਜਿਵੇਂ ਕੋਈ ਬਾਰਡਰ ਹੁੰਦਾ ਪਾਕਿਸਤਾਨ ਦਾ, ਚਾਈਨਾ ਦਾ, ਐਵੇਂ ਬਾਰਡਰ ਬਣਾ ਤੇ ਅਸੀਂ ਆਪਣੀ ਰਾਜਧਾਨੀ ਵੱਲ ਨਹੀਂ ਜਾ ਸਕਦੇ। ਉਹ ਤੋਂ ਬਿਨਾਂ ਹਜ਼ਾਰਾਂ ਕਿਸਾਨ ਫੱਟੜ ਹੋਏ, ਕਾਫੀ ਕਿਸਾਨ ਸ਼ਹੀਦ ਵੀ ਹੋਏ ਨੇ, ਲਗਭਗ 9 ਮਹੀਨੇ ਹੋ ਗਏ। ਉਹ ਤੋਂ ਬਾਅਦ ਉਸ ਟਾਈਮ ਸਰਕਾਰ ਕਹਿੰਦੀ ਵੀ ਜੇ ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਨਾ ਜਾਣ ਤਾਂ ਅਸੀਂ ਉਹਨਾਂ ਨੂੰ ਜਾਣ ਦੇਵਾਂਗੇ। ਅੱਜ ਫੇਰ ਹੁਣ 26 ਨਵੰਬਰ ਨੂੰ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਤੋਂ ਕਿਸਾਨੀ ਮੰਗਾਂ ਵਾਸਤੇ ਸ਼ੁਰੂ ਕਰਿਆ ਤੇ ਮਰਨ ਵਰਤ, ਸਰਕਾਰ ਉੱਥੇ ਵੀ ਝੁਕੀ ਨਹੀਂ। ਮਤਲਬ ਡੱਲੇਵਾਲ ਸਾਹਿਬ ਨੂੰ ਆਪਣੇ ਟਰਾਲੀ ਦੇ ਵਿੱਚੋਂ ਚੁੱਕ ਕੇ ਲੈ ਗਈ, ਨਾ ਉਹਨੂੰ ਕੋਈ ਕੱਪੜਾ ਲੀੜਾ ਪਾਉਣ ਦਿਆ, ਉੱਥੇ ਬਹੁਤ ਜ਼ਿਆਦਾ ਧੱਕਾ ਕਰਿਆ। ਉਹ ਤੋਂ ਬਾਅਦ ਹੁਣ ਜਿਹੜਾ ਅੱਜ ਦਾ ਪ੍ਰੋਗਰਾਮ 6 ਦਸੰਬਰ ਦਾ, ਮਰਜੀਵੜੇ ਜਥੇ ਜਾ ਰਹੇ ਨੇ ਵੀ ਹਾਂ, ਅਸੀਂ ਖਾਲੀ ਹੱਥ ਬਿਨਾਂ ਉਹ ਤੋਂ ਆਪਣਾ ਜਿੱਥੇ ਵੀ ਸਾਨੂੰ ਜਗ੍ਹਾ ਦਿੰਦੇ ਨੇ ਦਿੱਲੀ ਦੇ ਵਿੱਚ, ਰਾਮਲੀਲਾ ਗਰਾਊਂਡ ਕਿਧਰੇ ਵੀ, ਉੱਥੇ ਅਸੀਂ ਜਾਵਾਂਗੇ ਕਿਸਾਨੀ ਮੰਗਾਂ ਵਾਸਤੇ। ਪਰ ਜਿਵੇਂ ਸਰਕਾਰ ਨੇ ਲੱਗਦਾ ਆ, ਹਰਿਆਣਾ ਸਰਕਾਰ ਜਾਂ ਬੀਜੇਪੀ ਸਰਕਾਰ ਨੇ ਫੇਰ ਬਾਰਡਰਾਂ ਵਾਲਾ ਮਾਹੌਲ ਬਣਾ ਤਿਆ, ਅਰਧ ਸੈਨਿਕ ਲਾ ਤੇ, ਉਸ ਤਰ੍ਹਾਂ ਹੀ ਮਤਲਬ ਡਰੋਨ ਚੱਲ ਰਹੇ ਨੇ ਔਰ ਛੇ ਛੇ ਲਹਿਰਾਂ ਲਾ ਤੇ, ਤਾਰਾਂ ਤੋੜਨ, ਜਿਵੇਂ ਅਸੀਂ ਰਾਜਧਾਨੀ 'ਚ ਨਹੀਂ ਜਾ ਸਕਦੇ। ਜਿਹੜਾ ਹੁਣ ਆਹ ਮਰਜੀਵੜੇ ਜਥਾ ਮਤਲਬ ਮਰਨ ਤੱਕ, ਅਸਲ ਦੇਖਣਾ ਆ ਹੁਣ ਸਰਕਾਰ ਮਰਜੀਵੜੇ ਜਥੇ ਨੂੰ ਖਾਲੀ ਹੱਥ ਜਾਣ ਦਿੰਦੀ ਆ, ਨਹੀਂ ਦਿੰਦੀ, ਕੀ ਵਤੀਰਾ ਕਰਦੀ ਆ। ਪਰ ਜਿਹੜਾ ਭਾਰਤ ਦੇਸ਼ ਆ, ਉਹ ਖੇਤੀ 'ਤੇ ਨਿਰਭਰ ਆ, ਕਿਉਂਕਿ ਆਹ ਜਿਹੜੀਆਂ ਮੰਗਾਂ ਨੇ ਇਕੱਲੇ ਪੰਜਾਬ ਦੇ ਲੋਕਾਂ ਦੀਆਂ ਮੰਗਾਂ ਨਹੀਂ ਹੈਗੀਆਂ, ਪੂਰੇ ਭਾਰਤ ਦੇ ਲੋਕਾਂ ਦੀਆਂ ਮੰਗਾਂ ਨੇ, ਇਹਦੇ ਵਿੱਚ ਮਜ਼ਦੂਰਾਂ ਦੀਆਂ ਮੰਗਾਂ ਵੀ ਹੈਗੀਆਂ ਨੇ, ਕਿਸਾਨਾਂ ਦੀਆਂ ਮੰਗਾਂ, ਹਰ ਇੱਕ ਵਰਗ ਦੀਆਂ ਮੰਗਾਂ ਨੇ। ਅੱਜ ਦਾ ਜਿਹੜਾ ਮਾਹੌਲ ਆ, ਦੇਖੋ, ਪੰਜਾਬ ਦੇ ਨਾਲ ਨਾਲ ਬਾਹਰ ਤੋਂ ਵੀ ਬਹੁਤ ਲੋਕ ਪਹੁੰਚੇ ਵੀ ਨੇ।
ਸ਼ਾਂਤਮਈ ਤਰੀਕੇ ਨਾਲ ਜਿਹੜਾ ਮਰਜੀਵ ਦਾ ਜਥਾ 1 ਵਜੇ ਸਾਨੂੰ ਭੇਜਣਾ, ਉਹਦੇ ਵਿੱਚ ਹਰ ਇੱਕ ਜਥੇਬੰਦੀ ਵਿੱਚੋਂ ਅਲੱਗ-ਅਲੱਗ ਕਿਸੇ 10 ਬੰਦੇ, ਕਿਸੇ 5 ਬੰਦੇ ਲੋਕ ਕੁਰਬਾਨੀ ਦੇਣ ਨੂੰ ਤਿਆਰ ਨੇ। ਜਿਵੇਂ ਦੇਸ਼ ਦੀ ਆਜ਼ਾਦੀ ਵਾਸਤੇ ਕੁਰਬਾਨੀਆਂ ਸ਼ੁਰੂ ਹੋ ਗਈਆਂ ਤਾਂ ਇਸ ਟਾਈਮ ਉਹੀ ਕੁਛ ਆ, ਕਿਸਾਨੀ ਨੂੰ ਬਚਾਉਣ ਵਾਸਤੇ ਕੁਰਬਾਨੀਆਂ ਦੇਣ ਦਾ ਸਿਲਸਿਲਾ ਸ਼ੁਰੂ ਹੋ ਗਿਆ। ਦੇਖੋ, ਕਿਸਾਨ ਨਿਹੱਥੇ ਨੇ, ਸਿਰ 'ਤੇ ਕਫਨ ਬੰਨ੍ਹ ਕੇ ਦਿੱਲੀ ਵੱਲ ਕੂਚ ਕਰਨਗੇ। ਸਰਕਾਰਾਂ ਉਹਨਾਂ ਨਾਲ ਕੀ ਵਤੀਰਾ ਕਰਦੀਆਂ ਨੇ, ਬੰਬਬਾਰੀ ਕਰਦੇ ਨੇ, ਗ੍ਰਿਫਤਾਰੀ ਕਰਦੇ ਨੇ, ਗੋਲੀਆਂ ਚਲਾਉਂਦੇ ਨੇ, ਉਹ ਆਉਣ ਵਾਲੇ ਟਾਈਮ ਵਿੱਚ।
ਕੋਈ ਵੀ ਜਿੱਥੇ ਮਰਜ਼ੀ ਜਾ ਕੇ ਜਾ ਰਿਹਾ, ਜਾ ਕੇ ਜਾ ਰਿਹਾ ਤੇ ਜਾਣ ਦੇਣ ਦੀ ਆਗਿਆ ਪਰਮਿਸ਼ਨ ਦੇਣਗੇ?
ਦੇਖੋ, ਪਰਮਿਸ਼ਨ ਤਾਂ ਮੈਨੂੰ ਲੱਗਦਾ ਨਹੀਂ, ਜਿਵੇਂ ਕੱਲ੍ਹ ਡੀਸੀ ਨੇ ਪੋਸਟ ਕਰੀ ਆ ਵੀ ਧਾਰਾ 144 ਲਾਤੀ, ਫਿਰ ਇਹਨੂੰ ਇੰਨੀਆਂ ਤਿਆਰੀਆਂ ਕਰਨ ਦੀ ਜ਼ਰੂਰਤ ਨਹੀਂ ਨਾ ਹੈਗੀ। ਦੇਖੋ, ਪਹਿਲਾਂ ਤਾਂ ਸਾਰੇ ਬੀਜੇਪੀ ਦੇ ਜਿੰਨੇ ਮੰਤਰੀ ਦੇ ਵਾਅਦੇ ਕਰਦੇ ਆ, ਰਵਨੀਤ ਬਿੱਟੂ ਵਰਗੇ ਦੇ ਬਿਆਨ ਆਇਆ ਸਾਰਿਆਂ ਦੇ ਵੀ ਹਾਂ, ਜੇ ਖਾਲੀ ਹੱਥ ਜਾਂ ਟਰੈਲੀਆਂ ਲੈ ਕੇ ਨਾ ਆਉਣ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਹੁਣ ਜੇ ਕਿਸਾਨ ਖਾਲੀ ਹੱਥ ਜਾ ਰਹੇ ਤਾਂ ਉਹਨਾਂ ਨੂੰ ਅੱਜ ਹੀ ਮੈਨੂੰ ਲੱਗਦਾ ਜਿਹੜਾ ਜਿਵੇਂ ਸਰਕਾਰ ਦਾ ਰੁਖ ਆ ਵੀ ਜਿਸ ਤਰ੍ਹਾਂ ਬੈਰੀਕੇਡ ਲਾ ਰੱਖੇ ਨੇ, ਬੜੇ ਬੜੇ ਬਾਰਡਰ ਵਾਲਾ ਮਾਹੌਲ ਬਣਾ ਰੱਖਿਆ ਵੀ ਫਿਰ ਖਾਲੀ ਤੇ ਕੀ ਇਤਰਾਜ਼ ਆ। ਗੱਲ ਤਾਂ ਅਸਲ ਆ ਭਾਰਤ ਦੇ ਲੋਕਾਂ ਨੂੰ ਆ, ਜਿਵੇਂ ਸੂਬਿਆਂ ਨੂੰ ਆਪਸ ਵਿੱਚ ਲੜਾਉਣਾ ਚਾਹੁੰਦੇ ਨੇ। ਇਹਦਾ ਕਾਰਨ ਆ ਜੀ, ਦੇਖੋ, ਜੋ ਪੰਜਾਬ ਦੇ ਲੋਕ ਆਪਣੀ ਰਾਜਧਾਨੀ ਕਿਉਂ ਨਹੀਂ ਜਾ ਸਕਦੇ? ਤੇ ਲੋਕਤੰਤਰ ਕਿੱਥੇ ਆ? ਵੱਡਾ ਸਵਾਲ ਆ। ਫਿਰ ਉਹਦੇ ਬਾਅਦ ਹਰਿਆਣੇ ਦੇ ਲੋਕ, ਲੜਾਈ ਇਕੱਲੇ ਪੰਜਾਬ ਦੀ ਤਾਂ ਹੈ ਨਹੀਂ, ਭਾਰਤ ਦੇ, ਪੂਰੇ ਭਾਰਤ ਦੇ ਲੋਕਾਂ ਦੀ ਲੜਾਈ ਆ। ਇਹਦੇ ਕਰਕੇ ਸਰਕਾਰ ਨੂੰ ਦੇਖੋ ਮੰਨਣ ਨਾ ਮੰਨਣ ਦੇ ਬਾਅਦ ਦੀ ਗੱਲ ਆ, ਪਰ ਸਾਨੂੰ ਸਾਡੀ ਰਾਜਧਾਨੀ ਵਿੱਚ ਜਾਣ ਦਾ ਮਤਲਬ ਆਗਿਆ ਦੇਣੀ ਚਾਹੀਦੀ, ਪਰਮਿਸ਼ਨ ਦੇਣੀ ਚਾਹੀਦੀ।
ਇਹ ਜੱਥਾ ਕਿਹਦੇ ਕਿਹਦੇ ਥਰੂ ਜਾ ਰਿਹਾ?
ਕਿਹੜੇ ਕਿਹੜੇ ਜਥੇਬੰਦੀ ਜਾ ਰਹੀ ਹੈ?
ਇਹਦੇ ਵਿੱਚ ਲਗਭਗ KMM ਵੱਲੋਂ, ਦੋਨੇ ਫੋਰਮਾਂ ਵੱਲੋਂ ਕਾਫੀ ਜਥੇਬੰਦੀਆਂ ਨੇ, ਹਰ ਇੱਕ ਜਥੇਬੰਦੀ ਦੇ ਦੋ ਵਰਕਰ ਦੇ ਚਾਰ, ਜਿਵੇਂ 101 ਬੰਦੇ ਦਾ ਜਥਾ ਜਾਊਗਾ। ਇਹਦੇ ਵਿੱਚ ਆਲਰੇਡੀ ਸਾਰੇ ਜਥੇ ਨੇ ਜਿੰਨੇ ਵੀ KKM ਚ ਹੈਗੀਆਂ ਨੇ।
ਇਹ ਕੋਈ ਨਿਸ਼ਾਨ ਸਾਹਿਬ ਜਾਂ ਕੋਈ ਗ੍ਰੰਥ ਵਗੈਰਾ ਕੁਛ ਲੈ ਕੇ?
ਨਹੀਂ, ਦੇਖੋ, ਗੁਰੂ ਸਾਹਿਬ ਦੀ ਅਰਦਾਸ ਕਰਕੇ ਸਿਰਫ ਉਹਨਾਂ ਦਾ ਤਨ ਪਾ ਕੱਪੜੇ ਜਾਂ ਮਤਲਬ ਕੋਈ ਪਾਣੀ ਦੀ ਬੋਤਲ, ਖਾਣ ਪੀਣ ਵਾਲੀ ਉਹ ਆ, ਕੋਈ ਦਾਲ ਕੱਪੜਾ ਉਹਨਾਂ ਨੂੰ। ਉਹ ਤਾਂ ਅਸਲ ਜੇ ਜਾ ਕੇ ਸੜਕਾਂ ਤੇ ਰਸਤਾ ਕੱਟਣਗੇ। ਲੋਕਾਂ ਨੂੰ ਅਪੀਲ ਆ, ਬੇਨਤੀ ਆ ਵੀ ਭਾਈ ਦੇਖੋ, ਕਿਸਾਨੀ ਪਿੱਛੇ ਜਿਹੜੇ ਮਤਲਬ ਜਥੇ ਨੇ ਪੈਦਲ ਜਾਣਾ ਆ, ਵੀ ਇਹਨਾਂ ਦੀ ਕੋਈ ਸਾਂਭ ਸੰਭਾਲ ਆ, ਰਹਿਣ ਸਹਿਣ ਦੇ ਉਹ ਜਾਂ ਕੋਈ ਖਾਣ ਪੀਣ ਦਾ ਪ੍ਰਬੰਧ, ਆਮ ਲੋਕਾਂ ਨੂੰ ਅਪੀਲ ਆ ਵੀ ਉਹ ਕਰਨ ਅੱਗੇ ਹੋ ਕੇ ਹਰਿਆਣਾ ਲੋਕਾਂ।
ਕੀ ਨਾਂ ਤੁਹਾਡਾ ਜੀ?
ਮੇਰਾ ਗੁਰਮੇਲ ਸਿੰਘ ਰੇੜਵਾ, ਕਿਸਾਨ ਮੋਰਚੇ ਜ਼ਿਲ੍ਹਾ ਪ੍ਰਧਾਨ ਲਿੱਡਰ ਦਾ। ਉਹ ਪਿੱਛੇ ਮੇਰੇ ਸੰਗਲ ਆਏ ਸੀ, ਉਹ ਤਾਂ ਤੋੜ ਕੇ ਆਂਦਾ। ਹੁਣ ਆਹ ਤੁਹਾਡੇ ਸਾਹਮਣੇ ਆਏ, ਮੋੜ ਕੇ ਇਕੱਠਾ ਕਰਤਾ, ਪਰ ਸਰਕਾਰ ਅਤਿਆਚਾਰ ਕਰ ਰਹੀ ਆ। ਦੇਖੋ, ਇਹ ਕਿਸਾਨਾਂ ਦੇ ਆਰੋਪ ਲਾ ਰਹੇ ਸੀ ਵੀ ਟਰੈਕਟਰ ਟਰਾਲੀਆਂ ਜਾਂਦੇ ਆ, ਵੀ ਟਰੈਕਟਰ ਟਰਾਲੇ ਦਾ ਬੰਬ ਰੱਖੇ ਸੀਗੇ, ਵੀ ਬੰਬ ਰੱਖੇ ਸੀਗੇ, ਪਰ ਅੱਜ ਵਾਰਨਿੰਗ ਦਿੱਤੀ ਸੀ ਵੀ ਅਸੀਂ ਪੈਦਲ ਤੁਰ ਕੇ ਜਾਵਾਂਗੇ।
ਅੱਖਾਂ ਦੇ ਵਿੱਚ ਮਾਰੀ ਜਾ ਰਹੀ ਹੈ।
ਜਿਹੜਾ ਪੈਦਲ ਪੈਦਲ ਵੀ ਜਾਣ ਦੇ ਰਹੇ, ਉਹ ਮੇਰੇ ਬੈਰੀਕੇਡ ਸਾਹਿਬ ਆਇਆ, ਪਰ ਆਹ ਦੁਬਾਰਾ ਨਾ ਹੁਣ ਤੇ ਅਸੀਂ ਇਹ ਵੀ ਤੋੜ ਦੇਣੀਆਂ। ਅਸੀਂ ਇਹ ਪਿੱਛੇ ਸੰਗਲ ਹੈ, ਬੈਰੀਕੇਡ ਸਾਹਿਬ ਤੋੜਤਾ, ਆਹ ਜਿਹੜੇ ਮੋਹਰੇ ਲਾਈ ਇਹ ਤੋੜਤੀਆਂ। ਪਰ ਕਿਸਾਨ ਮੰਗਦਾ ਕੀ ਆ? ਮਾੜਾ ਕੀ ਕਰਦਾ?
ਕਿਸਾਨ ਆਪਦਾ ਅੰਨਦਾਤਾ, ਲੋਕਾਂ ਦਾ ਢਿੱਡ ਭਰਦਾ ਵਾ, ਤੇ ਇਸ ਵੇਲੇ ਜਿਹੜਾ ਉਹ ਉਹਦੇ ਨਾਲ ਧੱਕਾ ਹੋ ਰਿਹਾ। ਕਿਸਾਨ ਆਪਦੀ, ਜੇ ਕੋਈ ਦੁਕਾਨਦਾਰ ਆ, ਕੋਈ ਰੇਹੜੀ ਵਾਲਾ ਵੀ ਆ, ਕੋਈ ਤਾਂ ਡੱਬੀ ਤਿਲਾਂ ਦੀ ਵੀ ਆ, ਲੂਣ ਦਾ ਪੈਕਟ ਵੀ ਆ, ਜਿਹੜਾ ਉੱਤੇ ਰੇਟ ਲੱਗ ਜਾਂਦਾ, ਪਰ ਕਿਸਾਨ ਦੀ ਫਸਲ ਦਾ ਰੇਟ ਕਿਉਂ ਲੱਗਦਾ? ਕਿਸਾਨ ਕੀ ਮੰਗਦਾ? ਸਾਰਿਆਂ ਦਾ ਢਿੱਡ ਭਰਦਾ। ਆਹ ਜਿਹੜੀਆਂ ਫੋਰਸਾਂ ਮੂਹਰੇ ਬੈਠੀਆਂ, ਇਹ ਵੀ ਕਿਸਾਨ ਦੀ ਟੈਕਸ ਜਿਹੜਾ ਜਾਂਦਾ ਉਹਦੇ ਨਾਲ ਚੱਲਦੀਆਂ। ਤੇ ਇਹ ਦੇਖੋ ਅੱਜ ਕੀ ਕਰ ਰਿਹਾ।
ਅਗਲੀ ਕੀ ਰਣਨੀਤੀ ਹੋਗੀ ਜੇ ਨਹੀਂ ਜਾ?
ਰਾਜਨੀਤੀ ਇੱਦਾਂ ਜਾਇਆ ਕਰਿਆ ਰੋਜ਼। ਇਹ ਸਰਕਾਰ ਨੂੰ ਚੇਤਾਵਨੀ ਸੀ, ਸਰਕਾਰ ਕਹਿੰਦੀ ਟਰੈਕਟਰ ਟਰਾਲੀਆਂ ਤੋਂ ਨਾ ਜਾਓ, ਤੇ ਉਹਨਾਂ ਦੱਸਿਆ ਪੈਦਲ ਜਾਵਾਂਗੇ, ਖਾਲੀ ਹੱਥੀਂ ਜਾਵਾਂਗੇ, ਮਰ ਜੀਵੜੇ ਖੱਫੜ ਬੰਨ੍ਹ ਸੱਤੇ ਜਾਵਾਂਗੇ। ਆ ਤੁਹਾਡੇ ਸਾਹਮਣੇ ਖੜੇ ਆ, ਕੀ ਚੀਜ਼ ਆ, ਹੱਥ ਝੰਡਾ ਵਾ, ਕਿਹੜੀ ਚੀਜ਼ ਆ? ਪਰ ਅੱਜ ਸਰਕਾਰ ਫੇਰ ਇਹ ਰਸਤਾ ਦੇ ਰਹੀ। ਇਹ ਸਰਕਾਰ ਜ਼ਿੰਮੇਵਾਰ ਆ, ਹੁਣ ਪਬਲਿਕ ਇਹਨੂੰ ਜਵਾਬ ਦੇਊਗੀ।
ਅੱਜ ਤੁਸੀਂ ਦੇਸ਼ ਤੋਂ ਦਿੱਲੀ ਬਚਾਉਣ ਵਾਸਤੇ ਫਿਰ ਲੜਾਈ ਦੇ ਮੈਦਾਨ ਦੇ ਵਿੱਚ ਸੋ ਤੁਹਾਨੂੰ ਜ਼ਰੂਰਤ ਆ। ਮੇਰੀ ਬੇਨਤੀ ਆ ਆਗੂਆਂ ਦੇ ਬੋਲੀ ਬਣ ਕੇ ਸਤਨਾਮ ਸਿੰਘ ਜੀ ਪੰਨੂ 2 ਘੰਟੇ ਉੱਥੇ ਜਿਹੜੀ ਜਦੋਜਹਿਦ ਕਰਦੇ ਰਹੇ ਆ, ਉਹਦੇ ਬਾਰੇ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਸਾਡੇ ਨਾਲ ਆਪਣੀ ਗੱਲ ਜਿਹੜੀ ਸਾਡੀ ਸਾਂਝੀ ਕਰਨ।